ਪਰ ਬੁਲਟ ਤੇ ਬੱਸ ਖੋਰੂਆ ਤੇ ਆ ਖਿਡਾਰੀ ਨੇ ਰਿਕਾਰਡ ਵੱਖਰੇ ਬਣਾਏ ਹੋਏ ਆ ਤੇ ਕਈ ਦਰਸ਼ਕ ਪੁਆਇੰਟ ਗਿਣ ਰਹੇ ਆ ਐਨ ਉਂਗਲਾਂ ਤੇ। ਜਦੋਂ ਇਹਦੀ ਧੌਲ ਵੱਜਦੀ ਆ ਨਾ, ਫੇਰ ਖੜਕਾ ਕਹਿੰਦੇ ਬੜੀ ਦੂਰ ਤੱਕ ਸੁਣਦਾ। ਪਰ ਬੁਲਟ ਤੇ ਬੱਸ ਖੋਰੂਏ ਨਾਮਾਂ ਦਾ ਮਾਰਦੇ ਪੱਟਾਂ ਤੇ ਥਾਪੀਆਂ ਜਿੰਨ।
ਤੇ ਵੀ ਫਿਰ ਤੇ ਅਗਲੀ ਰੇਡ ਪਾਉਣ ਹਰਮਨ ਤਿਆਰ ਹੈ, ਪਰ ਲਾਸਟ ਇੱਕ ਇੱਕ ਰੇਡ।
ਇੱਕ ਇੱਕ ਰੇਡ ਬੁਲਟ ਦੀ ਲਾਸਟ, ਇੱਕ ਇੱਕ kabaddi ਬਾਕੀ ਆ। ਹੁਣ ਕਹਿੰਦੇ ਦਰਸ਼ਕ ਸੋਚਦੇ ਆ ਵੀ ਰਾਜਪੂਤ ਨਾਲ ਮੁਕਾਬਲਾ ਹੋ ਜੇ। ਸਰਗੋਧੇ ਵਾਲਾ ਖੀਰਾ ਵਾਲੀ ਆ, ਮੁਹੰਮਦ ਅਸ਼ਰਫ ਦਾ ਪੁੱਤਰ, ਪਰ ਤਰਸੇਮ ਸਿੰਘ ਭੰਡਾਲ ਦਾ ਪੋਤਰਾ, ਉਹ ਬਾਟਾ ਵੱਢੂ ਜਾਂਦੇ ਨਹੀਂ। ਬੁਲਟ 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 ਤੇ ਰਾਜਪੂਤ ਬੁਲਟ ਮੇਲਾ ਕਿਹੜਾ ਰਚਾਉਂਦਾ?
ਸਿਰਾ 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 ਲੱਗ ਗਿਆ, ਸਿਰਾ ਲੱਗ ਗਿਆ। ਬਾਕੀ
ਸਿਰਾ ਗੱਭਰੂਆ।
ਅਬੈਦੁੱਲਾ ਰਾਜਪੂਤ ਕਹਿੰਦੇ ਐਕਸ਼ਨ ਕਰਦਾ, ਐਕਸ਼ਨ ਵੱਖਰੇ ਹੈ।
ਇਸੇ ਤਰ੍ਹਾਂ ਦੀਆਂ ਹੋਰ ਘੈਂਟ ਵੀਡੀਓ ਦੇਖਣ ਲਈ ਸਬਸਕ੍ਰਾਈਬ ਕਰੋ ਆਪਣਾ YouTube channel kabaddi trend ਤੇ ਵੀਡੀਓ ਸ਼ੇਅਰ ਕਰੋ ਵੱਧ।